ਤਿੰਨ ਪੈ ਗਏ, ਤਿੰਨ ਘੰਟੇ ਪੈ ਗਏ, ਪਏ ਵੀ ਚੋਟੀ ਦੇ ਨੇ, ਵੀ ਚੋਟੀ ਦੇ ਘੰਟੇ ਪੈ ਗਏ, ਪੈ ਗਏ, ਪੈ ਗਏ।
ਹਾਂਜੀ। ਹਾਂਜੀ।
ਚੱਲ ਫਕਰਾ ਓਏ।
ਉੱਥੇ ਤੂੰ ਬਾਸੀ, ਉੱਥੇ ਸ਼ਹਿਣਾ ਸੀ, ਉੱਥੇ ਤੂੰ ਬਾਸੀ, ਉੱਥੇ ਸਭ ਸਾਚਾਂ ਤੋਂ ਕੀ ਲੈਣਾ ਸੀ, ਸਭ ਸਾਚਾਂ ਤੋਂ ਕੀ ਲੈਣਾ ਸੀ।
ਸ਼ਹਿਣਾ ਸੀ।
ਨਾਲੇ ਸਮਾਨੇ ਨਾਲ ਵਾਜਦੇ
ਇਹ ਚਾਚਾ ਕਿਹਦਾ ਪੂਰਾ ਹੋ ਗਿਆ?
ਕੋਈ ਖਾਣ ਵਾਲੀ ਆਦਤ ਪਈ ਹੋਈ ਹੈ, ਪਾਣੀ ਦੀ ਵਜ੍ਹਾ।
ਚਾਚਾ ਕਿਹਦਾ ਪੂਰਾ ਹੋ ਗਿਆ?
ਚਾਚਾ ਤਾਂ ਨਹੀਂ ਜੀ, ਤਾਏ ਸੀਗੇ ਸਾਰੇ ਗੁੱਜਰ ਨੇ।
ਇਹ ਕਮਾਰਾ ਕੌਣ ਦੀ ਫਕਰਾ ਹੋਇਆ?
ਕੁਮਾਰਾ ਦਾ ਦਾਦੇ ਦਾ ਚਾਚਾ ਸੀਗਾ ਜੀ।
ਫਿਰ ਚਾਚੇ ਕਿਹਾ ਮੈਨੂੰ ਬੱਕਰਾ, ਮੈਂ ਕਿਹੜਾ ਉਰਦੂ ਪੜ੍ਹ ਰਿਹਾ, ਚੱਲ ਬੱਕਰਾ ਹੋਏ।
ਭੁੱਖ ਲੈਂਦੀ ਪੀਰ ਦੀ ਬਾਣੀ ਨਾ,
ਭੁੱਖ ਲੈਂਦੀ ਪੀਰ ਦੀ ਬਾਣੀ ਨਾ,
ਰੁੱਖੀਆਂ ਦੀ ਖਾਧੀਆਂ ਸਵਾਦਾਂ ਤੇ ਹੱਥ ਚੱਕਿਆ ਇਸ਼ਕ ਦੇ, ਹੱਥ ਚੱਕਿਆ ਇਸ਼ਕ ਦੇ, ਹੋ ਭੁੱਲ ਚੱਕਿਆ ਇਸ਼ਕ ਦੇ, ਹੋ ਭੁੱਲ ਚੱਕਿਆ ਇਸ਼ਕ ਦੇ ਜਾਂਦੇ।
ਕਹਿੰਦਾ ਗਰਦਾਰੀ ਕਰਕੇ ਆਪਣੇ ਬੰਦੇ ਕਰ ਗਏ, ਚੱਲ ਛੱਡ ਬਣਾਉਣਾ ਆਪਣੀ ਕਰ ਗਏ।
ਹਾਂਜੀ।
ਕਹਿੰਦਾ ਲੋਕੀ ਤਾਂ ਕਹਿੰਦਾ ਸਾਹਮਣੇ ਤੋਂ ਆਉਂਦੇ ਨੇ, ਇਹਦਾ ਪਿੱਠ ਪਿੱਛੇ ਛੁਰਾ ਮਾਰ ਗਏ, ਮਾਰ ਕੇ ਬੱਕਰਾ ਹੋਏ, ਚੱਲ ਬੱਕਰਾ ਹੋਏ।
ਕੰਡੇ ਜਿੰਨੇ ਹੋਣ ਤਿੱਖੇ, ਫੁੱਲ ਹੋਣਾ ਹੁੰਦਾ ਸੋਹਣਾ। ਕੰਡੇ ਜਿੰਨੇ ਹੋਣ ਤਿੱਖੇ, ਫੁੱਲ ਹੋਣਾ ਹੁੰਦਾ ਸੋਹਣਾ।
ਕੰਡੇ ਜਿੰਨੇ ਹੋਣ ਤਿੱਖੇ, ਫੁੱਲ ਹੋਣਾ ਹੁੰਦਾ ਸੋਹਣਾ।
ਮੁੰਦਰਾਂ ਨੇ ਪਾਈਆਂ, ਮੁੰਦਰਾਂ ਨੇ ਪਾਈਆਂ, ਆਪ ਕੇ ਦਿਲ ਜਮਾਉਣਾ।
ਕੰਡੇ ਜਿੰਨੇ ਹੋਣ ਤਿੱਖੇ, ਫੁੱਲ ਹੋਣਾ ਹੁੰਦਾ ਸੋਹਣਾ।
ਕਹਿੰਦਾ ਫਕਰਾ ਓਏ, ਉਹ ਤੋਂ ਬਾਅਦ ਕਹਿੰਦਾ ਕੰਮ ਕਾਰ ਜਿਵੇਂ ਡਿੰਮ ਹੁੰਦਾ ਗਿਆ ਫਕਰਾ ਓਏ। ਹੈਂ, ਮੈਨੂੰ ਨਾ ਕਰ ਫਕਰਾ ਓਏ, ਮੈਂ ਨਾ ਤਾਂ ਸੁਣਦੇ ਨਹੀਂ।
ਕੋਈ ਧਿਆਨ ਨਹੀਂ, ਮੈਂ ਤਾਂ ਦਿੱਤਾ ਨਹੀਂ।
ਦਿਆ ਨਹੀਂ, ਮੈਂ ਯਾਦ ਕਰਾਵਾਂ ਫਕਰਾ ਓਏ।
ਹਾਂਜੀ।
ਪੱਕੀ ਗੱਲ ਆ, ਹੱਥ ਬੋਲ ਫਕਰਾ ਓਏ, ਤੈਨੂੰ ਯਾਦ ਕਰਾਵਾਂ ਮੈਂ। ਆਜੋ ਫਕਰਾ ਓਏ, ਆਜੋ।
ਇੱਕ ਦਿਨ ਕੁਲ ਵਾਸੀ ਰੱਬ ਦੀ ਪੰਜੇ ਪੀਰ ਜਣੇ ਅਸਮਾਨ, ਵੀਰ ਨੇ ਗੁਸਲ ਕੋੜਾ ਜੋੜਿਆ, ਵੀਰ ਨੇ ਗੁਸਲ ਕੋੜਾ ਜੋੜਿਆ, ਉਹ ਗਿਆ ਸਮੁੰਦਰੋਂ ਪਾਰ। ਗੁਸਲ ਕੋੜਾ ਜੋੜਿਆ, ਉਹ ਗਿਆ ਸਮੁੰਦਰੋਂ ਪਾਰ। ਵੀਰ ਦੇ ਚਾਰੇ ਖੂਟਾਂ ਟੱਪੀਆਂ,
ਇਹ ਦੋ ਜਣੇ ਗਏ ਤੇ ਫਕਰਾ ਹੋਏ। ਇਹ ਤੇਰੇ ਨਾਲ ਕੋਈ ਇਹ ਬੋਦੀਆਂ ਵਾਲਾ ਪਾਣੀ ਆ ਗਿਆ ਸੀ ਫਕਰਾ ਹੋਏ। ਦੇਖੋ ਫਕਰਾ ਕਿਹਦੇ ਲਵੇ ਗਏ ਤੇ ਜਿਹੜਾ ਕਰਦੀ ਤੁਹਾਡੇ ਘਰੇ ਕਹਿੰਦਾ ਕਾਰੋਬਾਰ ਤੁਹਾਡਾ ਬੰਨ ਤਾ ਫਕਰਾ ਹੋਏ। ਤੈਨੂੰ ਯਾਦ ਵੀ ਕਰਾ ਦੇਣਾ ਫਕਰਾ ਹੋਏ, ਅੱਜ ਤੋਂ ਡੇਢ ਸਾਲ ਪਹਿਲਾਂ ਕਿਹਦੇ ਲਵੇ ਗਏ ਤੇ ਫਕਰਾ ਹੋਏ?
ਬਾਬਾ ਜੀ, ਪਹਿਲੇ ਤਾਂ ਮੈਂ ਜਾਇਆ ਕਰਦੇ, ਸ਼ਰਾਬ ਪੀਆ ਕਰਦੇ, ਹੁਣ ਨਹੀਂ ਗਏ, ਹੁਣ ਨਹੀਂ ਗਏ ਜੀ।
ਜਾਂਦੇ ਤੇ ਫਕਰਾ ਹੋਏ, ਜਾਂਦੇ ਤੇ ਨਾ ਫਿਰ ਮੈਂ ਤੈਨੂੰ ਹੁਣ ਥੋੜੀ ਕਹਿਣਾ ਫਕਰਾ ਹੋਏ, ਮੈਂ ਤਾਂ ਪਹਿਲਾਂ ਦੀ ਗੱਲ ਕਰਦਾ। ਚੱਲ ਫਕਰਾ ਹੋਏ।
ਵੀਰ ਨੇ ਚਾਰੇ ਖੂਟਾਂ ਟੱਪੀਆਂ, ਉਹ ਗਏ ਸਮੁੰਦਰੋਂ ਪਾਰ।
ਚਾਰੇ ਖੁੱਟਾਂ ਟੱਪੀਆਂ, ਉਹ ਗਏ ਸਮੁੰਦਰੋਂ ਪਾਰ।
ਬਾਬਾ ਰੂੜੀ ਦੀ ਨਜ਼ਰੀ ਪੈ ਗਿਆ, ਰੂੜੀ ਦੀ ਨਜ਼ਰੀ ਪੈ ਗਿਆ, ਉਹ ਨੀਲੇ ਦਾ ਸਵਾਰ।
ਰੂੜੀ ਦੀ ਨਜ਼ਰੀ ਪੈ ਗਿਆ, ਉਹ ਨੀਲੇ ਦਾ ਅਸਵਾਰ।
ਉਹਨੂੰ ਨਦੀ ਕਿਨਾਰੇ ਡੀਕਦੀ।
ਫਕਰੋ ਸਹੀ ਦੱਸਿਓ, ਇਹ ਹਵਨ ਕਰਾ ਕੇ ਵੀ ਦੁਕਾਨਦਾਰੀ ਦਾ ਫੇਰ ਨਹੀਂ ਚੱਲੀ ਫਕਰਾ ਹੋਏ।
ਨਹੀਂ, ਆਪਾਂ ਦੁਕਾਨ ਵਾਸਤੇ ਭਾਈ ਤੇ ਕਰਾਇਆ ਸੀ ਜੀ, ਭਾਈ ਦੀ ਦਿੱਕਤ ਰਹਿੰਦੀ ਹੈ।
ਫਿਰ ਹੁਣ ਕਿਹੜਾ ਸੈੱਟ ਹੋ ਗਈ ਬੱਕਰਾ ਹੋਏ?
ਸੈੱਟ ਹੈ ਨਹੀਂ, ਉਹ ਤਾਂ ਪਤਾ ਜੀ, ਭਾਈ ਸੈੱਟ ਨਹੀਂ ਹੈਗਾ।
ਹੋਇਆ ਨਹੀਂ ਬੱਕਰਾ ਹੋਏ?
ਨਾ ਨਾ, ਉਹ
ਲਿਆ ਬੱਕਰਾ ਵੇ, ਹੁਣ ਸੈੱਟ ਕਰਕੇ ਦਿਖਾਵਾਂ ਤੈਨੂੰ ਬੱਕਰਾ ਹੋਏ।
ਇਸ ਕਰਕੇ ਕਰਾਇਆ ਸੀਗਾ ਜੀ, ਆਪਾਂ ਨੂੰ ਹੋਰ ਕੋਈ ਦੁੱਖ ਨਹੀਂਗਾ।
ਹੈ
ਸੱਤ ਅੱਠ ਸਾਲ ਦਾ ਆਪਾਂ ਨੂੰ ਕੋਈ ਦੁੱਖ ਨਹੀਂ, ਬਸ ਇਹਦਾ ਹੀ ਹੈ ਇਕੱਲਾ ਜੀ।
ਇਹਦੀ ਕਰਾਈ ਦੀ ਬੱਕਰਾ ਸੈੱਟ ਫੇਰ ਨਹੀਂ ਹੋਇਆ ਬੱਕਰਾ ਹੋਏ।
ਹਾਂ, ਬਸ ਇਹਦੇ ਕਰਕੇ। ਹਾਂ ਜੀ, ਸੁੰਦਰਕਾਂਡ ਤੋਂ ਬਾਅਦ ਇਹਦਾ ਕਰਾਇਆ।
ਹੈ ਜੇ ਕਿਰਪਾ ਹੋ ਜੇ, ਹੈ ਜੇ ਕੋਟਲੇ ਸਰਕਾਰ ਦੀ ਕਿਰਪਾ ਹੋ ਜੇ ਫਕਰਾ ਹੋਏ,
ਆ ਜਾ ਕੇ
ਹਾਂਜੀ।
ਹੈ ਇੱਕੀ ਕਿਲੋ ਫਲ ਵੱਢ ਜਾਏਗਾ ਬੱਕਰਾ ਹੋਏ।
ਜ਼ਰੂਰ ਜੀ, ਜਿੰਨਾ ਮਰਜ਼ੀ ਜੋ ਕਹੋਗੇ ਜੀ।
ਨਹੀਂ ਜੋ ਮੈਂ ਤਾਂ ਕਹਿੰਦਾ ਨਹੀਂ ਬੱਕਰਾ ਉਹ ਜੋ ਮੰਗੂਗਾ ਉਹਦੀ ਖੜ ਜਾ ਬੱਕਰਾ ਹੋਏ।
ਹਾਂਜੀ। ਪੂਰੀ ਖਰਚਾ।
ਹੈ ਲੈ ਬੱਕਰਾ ਅਮਲੀ ਤੋਰੀ ਮੜਿਆ ਨਾਲ।
ਮੇਰੇ ਬਾਬੇ ਦਾ ਮਲੰਗ ਅਮਲੀ, ਕਾਲੀ ਨਾਗਣੀ ਦੇ ਨਾਲ ਚੱਲਦਾ।
ਮੇਰੇ ਬਾਬੇ ਦਾ ਮਲੰਗ ਅਮਲੀ, ਕਾਲੀ ਨਾਗਣੀ ਦੇ ਨਾਲ ਚੱਲਦਾ।
ਮੇਰੇ ਬਾਬੇ ਦਾ ਮਲੰਗ ਅਮਲੀ, ਕਾਲੇ ਜੱਫੇ ਵਾਲੇ ਨਾਲ ਚੱਲਦਾ।
ਮੇਰੇ ਬਾਬੇ ਦਾ ਮਲੰਗ ਅਮਲੀ, ਕਾਲੇ ਜੱਫੇ ਵਾਲੇ ਨਾਲ ਚੱਲਦਾ।
ਥੋੜੀ ਥੋੜੀ ਕੰਨ ਕੰਨ ਦੀ ਕਿੱਥੋਂ ਆ ਗਿਆ,
ਥੋੜੀ ਥੋੜੀ ਕੰਨ ਕੰਨ ਦੀ ਕਿੱਥੋਂ ਆ ਗਿਆ।
ਅਮਲੀ ਵੀ ਆ ਗਿਆ।
ਮੇਰੇ ਵਿੱਚ ਅਮਲੀ ਵੀ ਆ ਗਿਆ।
ਮੇਰੇ ਬਾਬੇ ਦਾ ਮਲੰਗ ਅਮਲੀ,
ਕਾਲੇ ਜੱਫੇ ਵਾਲੇ ਨਾਲ ਚੱਲਦਾ।
ਮੇਰੇ ਬਾਬੇ ਦਾ ਮਲੰਗ ਅਮਲੀ,
ਅੜੇ ਕਿੱਥੇ ਵਾਲੇ ਨਾਲ ਚੱਲਦਾ।
ਬੱਕਰਾ ਮੂੰਹ ਤੇ ਹੱਥ ਫੇਰ ਬੱਕਰਾ ਹੋਏ, ਤੁਸੀਂ ਨਾ ਬੋਲੋ। ਫੇਰ ਮੂੰਹ ਤੇ ਹੱਥ ਫੇਰ ਕੇ ਰਾਮ ਰਾਮ ਕੇ ਰਾਮ ਰਾਮ, ਫੇਰ ਫੇਰ ਮੂੰਹ ਤੇ ਹੱਥ ਫੇਰ ਚੰਗੀ ਤਰ੍ਹਾਂ ਕੇ ਰਾਮ ਰਾਮ, ਇੱਕ ਵਾਰ ਫੇਰ ਫੇਰ
एक बार और, एक बार और।
ਕੇ ਰਾਮ ਰਾਮ, ਦੱਬ ਕੇ ਫੇਰ ਲਾ ਮੂੰਹ ਤੇ। ਇਹ ਘਰ ਤੋਂ ਫਰਾਰ ਹੋ ਜਾਂਦਾ ਬੱਕਰਾ ਹੋਏ,
ਨਾ ਜੀ, ਘਰ ਉਹ ਭੱਜ ਜਾਂਦਾ।
ਹਾਂਜੀ ਹਾਂਜੀ ਹਾਂਜੀ, ਹੋ ਜਾਂਦਾ ਜੀ, ਹੋ ਜਾਂਦਾ ਜੀ।
ਉਹ ਭੱਜਣ ਦੇ ਉਹਨੂੰ ਫਰਾਰ ਨੂੰ ਹੀ ਕਹਿੰਦੇ ਨੇ ਬੱਕਰਾ ਹੋਏ।
ਹਾਂ ਹਾਂ, ਇੱਕ ਹੀ ਗੱਲ ਹੈ ਜੀ, ਹੋ ਜਾਂਦਾ ਜੀ।
ਅੱਜ ਵੀ ਹੋ ਕੇ
ਹੋ ਜਾਂਦਾ ਬੱਕਰਾ ਹੋਏ ਹੈ, ਐ ਨਹੀਂ ਪਤਾ ਬੱਕਰਾ ਹੋਏ ਕੀ ਚੱਕ ਕੇ ਮਾਰੇ ਬੱਕਰਾ ਹੋਏ, ਐਦਾਂ ਹੀ ਹੋ ਜਾਂਦਾ ਬੱਕਰਾ ਹੋਏ।
ਹਾਂ ਜੀ, ਹਾਂ ਜੀ, ਹਾਂ, ਹੋ ਜਾਂਦਾ ਜੀ ਕਦੇ ਕਦੇ। ਹਾਂਜੀ ਹਾਂਜੀ
ਕਹਿ ਬੱਕਰਾ ਹੋਏ ਕੀ ਕਹਿੰਦੀ ਆ
ਥੋੜੀ ਥੋੜੀ ਖਾਂਦਾ ਖਾਂਦਾ ਬੋਟੀ ਕਿੱਥੋਂ ਖਾ ਗਿਆ?
ਥੋੜੀ ਥੋੜੀ ਖਾਂਦਾ ਖਾਂਦਾ ਮੋਤੀ ਕਿੱਥੋਂ ਖਾ ਗਿਆ?
ਕਿੱਥੇ ਵਾਲੇ ਸਾਧ ਨਾਲੇ ਅਮਲੀ ਵੀ ਆ ਗਏ,
ਵਾਲੇ ਸਾਧ ਨਾਲ ਅੰਬਲੀ ਵੀ ਆ ਗਿਆ।
ਵਾਲੇ ਸਾਧ ਨਾਲੇ ਅਮਲੀ ਵੀ ਆ ਗਿਆ।
ਕਿੱਥੋਂ ਵਾਲੇ ਸਾਧ ਨਾਲੇ ਅੰਬਲੀ ਵੀ ਆ ਗਿਆ।
ਰੱਬੇ ਦਾ ਮਨ ਨਹੀਂ ਅਮਲੀ,
ਨਾਲੇ ਕਿੱਥੋਂ ਵਾਲੇ ਨਾਲ ਚੱਲਦਾ,
ਰੱਬੇ ਦਾ ਮਨ ਨਹੀਂ ਅਮਲੀ।
ਨਾਲੇ ਕਿੱਥੋਂ ਵਾਲੇ ਨਾਲ ਚੱਲਦਾ।
ਤੇਰੇ ਅੰਦਰ ਤੇਰਾ ਜੱਟ ਮਾਰਦੀ,
ਤੇਰੇ ਤੇਰਾ ਦੇਸ਼ ਵਜਨ ਤੈਨੂੰ ਮਾਰਦੀ,
ਯਾਰ ਨੰਗੇ ਮੈਂ ਕਹਿੰਦਾ ਪਿਆਰ ਜੱਗ ਯਾਰ ਦੀ,
ਚਰਨ ਚ ਵੇਖ ਪਿਆਰ ਜੱਗ ਦੀ,
ਯਾਰ ਨੰਗੇ ਮੈਂ ਕਹਿੰਦਾ ਪਿਆਰ ਜੱਗ ਯਾਰ ਦੀ।
ਚਰਨ ਚ ਵੇਖ ਪਿਆਰ ਜੱਗ ਦੀ।
ਜਦੋਂ ਦੀ ਕਿਰਪਾ ਹੋ ਗਈ ਤੇਰੀ ਬਾਬਾ ਮੌਜਾਂ ਲਈਆਂ, ਜਦੋਂ ਦੀ
ਕਿਰਪਾ ਹੋ ਗਈ ਤੇਰੀ ਬਾਬਲਾ ਉਹਨਾਂ ਲਈ ਨੇ ਆ,
ਜਦੋਂ ਦੀ ਕਿਰਪਾ ਹੋ ਗਈ ਤੇਰੀ ਬਾਬਾ ਮੌਜਾਂ ਲਈਆਂ ਦੀ।
ਕਿਰਪਾ ਹੋ ਗਈ।
ਇਹ ਬੱਕਰਾ ਪਹਿਲਾਂ ਠੀਕ ਦੀ, ਇਹ ਠੀਕ ਦੀ ਨਾ ਬੱਕਰਾ ਹੋਏ,
ਹਾਂਜੀ। ਦਿਮਾਗ ਤੋਂ ਤਾਂ ਹੈਗਾ ਸੀ ਬਚਪਨ ਤੋਂ ਜੀ, ਉਹ ਬਹੁਤ ਦਿੱਕਤ।
ਉਹ ਬੱਕਰਾ ਉਹ ਸਹੀ ਦੀ ਇਹ ਹੈ, ਖਵਾ ਕੇ ਲੱਡੂ ਬੱਕਰਾ ਹੋਏ ਚਾਰ ਦਾ ਗੱਡੀ ਚੱਲ ਬੱਕਰਾ ਹੋਏ।
ਹਾਂ, ਉਹ ਸਹੀ ਸੀ। ਹਾਂ ਜੀ।
ਨਾ ਦੇ ਪੀਰਾਂ ਨਾ ਕਿਉਂ ਹੋਰ ਰਵਾਂ ਤੂੰ, ਨਾ ਦੇ ਪੀਰਾਂ ਨਾ ਕਿਉਂ ਹੋਰ ਰਵਾਂ ਤੂੰ, ਅਗਲਾ ਕਰ ਕਰਕੇ ਖੂਨ ਬਚਾਵੇ ਤੂੰ,
ਕਰ ਕਰਕੇ
ਇੱਕ ਗੱਲ ਕਹਿਣਾ ਫਕਰਾ ਹੋਏ, ਜਿਹੜਾ ਦਾ ਕੁਦਰਤ ਵੱਲੋਂ ਦਿਮਾਗੀ ਹੈ, ਠੀਕ ਹੈ, ਉਹ ਤਾਂ ਉਹ ਤਾਂ ਰਹੂਗਾ ਉਵੇਂ, ਠੀਕ ਹੈ।
ਹਾਂਜੀ। ਠੀਕ ਹੈ ਜੀ, ਹਾਂਜੀ।
ਜਿਹੜਾ ਇਹ ਹੁਣ ਘਰ ਤੋਂ ਭੱਜ ਜਾਂਦਾ, ਤੁਹਾਨੂੰ ਤੰਗ ਕਰਦਾ ਫਕਰਾ ਹੋਏ, ਕੱਪੜੇ ਪਾੜ ਲੈਂਦਾ ਫਕਰਾ ਹੋਏ, ਪਾੜਦਾ ਨਾ ਫਕਰਾ ਹੋਏ, ਲੈ ਉਹ ਅੱਜ ਤੋਂ ਬੰਦ ਹੋ ਜਾਊ ਫਕਰਾ ਹੋਏ, ਠੀਕ ਹੈ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਬਾਬਾ।
ਮੈਂ ਤਾਂ ਸਮਾਨ ਲਿਖਾ ਕੇ ਲੈ ਜੀ ਫਕਰਾ ਹੋਏ, ਜਾਓ ਇਹਦੇ ਉੱਪਰ ਉਹ ਕਰਦੀ ਜਾਓ, ਇਹ ਫਕਰਾ ਸ਼ਾਂਤ ਹੋ ਜਾਊਗਾ ਇਹ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਕੁਦਰਤ ਵੱਲੋਂ ਦਿਮਾਗੀ ਆ ਫਕਰਾ, ਉਹ ਤਾਂ ਰਹੂਗਾ, ਠੀਕ ਆ।
ਹਾਂਜੀ ਹਾਂਜੀ। ਉਹ ਤਾਂ ਬਾਬਾ ਜੀ ਹੈਗਾ ਇਕੱਲਾ ਹੀ ਮੈਂ।
ਜਿਹੜਾ ਪਰ ਇਹਦਾ ਦੋ ਦੋ ਬੰਦੇ ਨੂੰ ਭਗਾ ਕੇ ਮਾਰਦਾ ਫਕਰਾ, ਮਾਰਦਾ ਕਹਿੰਦਾ ਚੱਲ ਫਕਰਾ ਓਏ।
ਹਾਂਜੀ ਹਾਂਜੀ।
ਦਿਲ ਪੁੱਠੀਆਂ ਲਾਉਣੀ ਨਾ, ਪੁੱਠੀਆਂ ਲਾਉਣੀ ਨਾ, ਫੇਰ ਕਿੱਦਾਂ ਬਸਦੀ ਨਾ।